ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਉਹੀ ਕਾਰਵਾਈ ਦੁਬਾਰਾ ਕਰ ਰਹੇ ਹਾਂ। ਲੱਕੀ ਢਾਬੇ ਨਾਲ ਖੜੇ ਹਾਂ ਜ਼ੀਰਕਪੁਰ ਸ਼ਹਿਰ ਦੇ ਵਿੱਚ। ਆਪਣਾ ਸ਼ਹਿਰ ਹੈ ਤੇ ਆਪਣੇ ਸ਼ਹਿਰ ਦੇ ਨੂੰ ਧਿਆਨ 'ਚ ਰੱਖਦੇ ਹੋਏ ਇਹ ਸਾਡਾ ਫਰਜ਼ ਬਣਦਾ, ਸਾਡੇ ਵਸਨੀਕਾਂ ਦਾ, ਸਾਡੇ ਨਾਗਰਿਕ ਦਾ, ਬਤੌਰ ਅਸੀਂ ਨਾਗਰਿਕ ਇੱਥੇ ਦੇ, ਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਸ਼ੁੱਧ ਹਵਾ ਲਈਏ ਤੇ ਸ਼ੁੱਧ ਐਨਵਾਇਰਮੈਂਟ, ਵਾਤਾਵਰਣ ਸਾਨੂੰ ਮਿਲੇ। ਬਾਣੀ ਵਿੱਚ ਦਰਜ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਗੱਲ ਕਰੀਏ ਗੁਰੂ ਨੂੰ, ਮਹਾਰਾਜ ਨੇ ਜਿਹੜੀ ਪਵਨ ਹੈ, ਗੁ- ਹਵਾ ਹੈ, ਉਹਨੂੰ ਗੁਰੂ ਕਿਹਾ। ਜੇ ਇਹ ਹਵਾ ਸ਼ੁੱਧ ਨਹੀਂ ਰਹੇਗੀ ਇਹਨਾਂ ਲੋਕਾਂ ਕਰਕੇ, ਇਹਨਾਂ ਢੀਠਾਂ ਕਰਕੇ, ਇਹ ਬੇਅਕਲ ਲੋਕ ਹੈ ਜਿਹੜੇ ਖੜੇ ਆ, ਪਿਛਲੀ ਸਰਕਾਰੀ ਕਾਰਵਾਈ ਕਰਕੇ ਗਏ, ਜੀਐਸਟੀ ਅਫਸਰ ਸਾਡੇ ਨਾਲ ਹੈ, ਸਰਕਾਰ ਦੇ ਬਕਾਇਦਾ ਮੁਲਾਜ਼ਮ ਸਾਡੇ ਨਾਲ ਹੁੰਦੇ। ਹਮੇਸ਼ਾ ਅਸੀਂ ਬੇਨਤੀ ਕਰਕੇ ਐਸਡੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਚਾ- ਅਸੀਂ ਜਿਹੜਾ ਮਾਹੌਲ ਸਿਰਜ ਰਹੇ ਹਾਂ, ਜਿਹੜਾ ਇਹ ਮਾਹੌਲ ਇਹ ਲੋਕ ਸਿਰਜ ਰਹੇ, ਪ੍ਰਵਾਸੀ ਲੋਕ, ਇਹ ਗੰਦ ਪਾਇਆ ਇਹਨਾਂ ਨੇ, ਸਿਗਰਟਾਂ, ਬੀੜੀਆਂ, ਤੰਬਾਕੂ, ਚੈਣੀ ਖੈਣੀ, ਕੋਲਿਪਸ, ਥੁੱਕਾਂ ਸੁੱਟ ਕੇ। ਬਈ ਅਸੀਂ ਜ਼ਿੰਮੇਵਾਰ ਕਿਉਂ ਹੋਈਏ ਇਹਨਾਂ ਦਾ ਗੰਦ ਸੁੰਘਣ ਲਈ? ਜਿਹੜਾ ਇਹ ਸਿਗਰਟ ਦਾ ਨਸ਼ਾ ਇਹ ਕਰਦੇ ਆ, ਬੀੜੀਆਂ ਸਿੱਟੇ, ਪੇਪਰ ਭਰ ਕੇ ਇਹ ਨਸ਼ਾ ਕਰਦੇ ਆ। ਸੋ ਪਿਛਲੇ ਸਮੇਂ ਦੌਰਾਨ ਵੀ ਅਸੀਂ ਇੱਥੇ ਕਾਰਵਾਈ ਕਰਾਈ, ਐਮਸੀ ਐਨਫੋਰਸਮੈਂਟ ਵਿੰਗ ਨਾਲ, ਜੀਐਸਟੀ ਅਫਸਰ ਨਾਲ, ਮੈਡੀਕਲ ਅਫਸਰ ਨਾਲ, ਜਿਨ੍ਹਾਂ ਦਾ ਬਕਾਇਦਾ ਹੱਕ ਬਣਦਾ, ਰਾਈਟ ਆ ਸਰਕਾਰ ਵੱਲੋਂ ਕਿ ਇਹਨਾਂ ਅ, ਇਹਨਾਂ ਤੇ ਲਗਾਮ ਲਗਾਈ ਜਾਏ, ਇਹਨਾਂ ਦੇ ਚਲਾਨ ਕੀਤੇ ਜਾਣ ਤਾਂ ਕਿ ਇਹ ਸੁਧਰਨ। ਪਰ ਇਹ ਲੋਕ, ਇਹ ਪਟੇਲ ਲੱਕੀ ਢਾਬੇ ਦੇ ਨਾਲ ਬੈਠਾ, ਉਹੀ ਪਿਛਲੀ ਵਾਰ ਕਾਰਵਾਈ ਕੀਤੀ, ਹਦਾਇਤਾਂ ਦੇ ਕੇ ਗਏ ਸਰਕਾਰੀ ਅਫਸਰ, ਫੇਰ ਉਹੀ ਸਮਾਨ ਦੁਬਾਰਾ ਇਹ ਰੱਖ ਕੇ ਬੈਠਾ। ਮੈਂ ਇਹਨੂੰ ਪੁੱਛਦਾ, ਦਿਮਾਗ 'ਚ ਘੱਟ ਹੈ ਤੇਰੇ? ਦਿਮਾਗ 'ਚ ਘੱਟ ਹੈ? ਕੋਈ ਫਰਕ ਹੈ?
नहीं करूंगा जी।
ਕਿਉਂ ਨਹੀਂ? ਪਿਛਲੀ ਵਾਰੀ ਤੂੰ ਇਹੀ ਗੱਲ ਕਰੀ ਸੀ।
मैं गांव चले गए थे जी, बाद में अभी तो आए दो दिन।
ਗਾਂਵ ਤੇ ਇਹ ਸਮਾਨ ਨਵਾਂ ਆ ਗਿਆ, ਕਿੱਥੋਂ ਲੈ ਗਿਆ ਸਮਾਨ? ਕਿੱਥੋਂ ਲੈਣਾ?
यहाँ से।
ਕਿਉਂ ਲੈ ਕੇ ਆਇਆ ਸਮਾਨ ਜਦੋਂ ਦੁਬਾਰਾ ਤੈਨੂੰ ਪਿਛਲਾ ਸਰਕਾਰ
मैं नहीं था जी, बाद में जो भी गांव से है जी।
ਤੈਨੂੰ ਪਿਛਲਾ ਸਰਕਾਰੀ ਗੱਲ ਕਰਕੇ ਗਏ ਨਾ, ਸਰਕਾਰ ਆਈ ਸੀ, ਇਹ ਸਰਕਾਰੀ ਬੰਦੇ ਆ, ਸਮਝਾ ਕੇ ਗਏ ਸੀਗੇ, ਚਲਾਨ ਕੱਟ ਕੇ ਗਏ ਸੀ। ਨਹੀਂ ਬੋਲ ਫਿਰ ਫਿਰ ਦੁਬਾਰਾ ਕਿਉਂ ਲਾਤਾ ਤੂੰ ਹੁਣ?
मैं नहीं था जी, बाद में जो है।
ਤੂੰ ਹੀ ਸੀਗਾ, ਝੂਠ ਬੋਲਦਾ, ਵੀਡੀਓ ਵੀ ਮੇਰੇ ਕੋਲ।
मैं नहीं था, दूसरा बंदा बैठ
ਤੂੰ ਸਮਾਨ ਕਿਉਂ ਰੱਖਿਆ ਦੁਬਾਰਾ? ਅਸੀਂ ਰਹਿਣਾ ਨਹੀਂ ਇੱਥੇ। ਤੁਸੀਂ ਗੰਦ ਪਾਇਆ ਲੋਕਾਂ ਨੇ ਇੱਥੇ। ਅਸੀਂ ਇੱਥੇ ਜੀਣਾ ਹੈ, ਸਾਡਾ ਫਿਊਚਰ ਹੈ, ਸਾਡੇ ਬੱਚੇ ਆ, ਪਰਿਵਾਰ ਹੈ। ਅਸੀਂ ਮਾਹੌਲ ਵਧੀਆ ਸਿਰਜਣਾ, ਤੇਰੇ ਕਰਕੇ ਖਰਾਬ ਨਹੀਂ ਕਰਨਾ। ਸੋ ਮੇਰਾ ਇਹ ਲੋਕਾਂ ਨੂੰ, ਮੇਰੇ ਭਰਾਵਾਂ ਭੈਣਾਂ ਬੇ- ਸਾਰਿਆਂ ਨੂੰ ਬੇਨਤੀ ਹੈ ਕਿ ਮਾਹੌਲ ਇਹੋ ਜਿਹਾ ਸਿਰਜੋ ਤਾਂ ਕਿ ਸਾਨੂੰ ਹਵਾ ਪਾਣੀ ਸਾਹ ਲੈ ਸਕੀਏ। ਪਰ ਇਹਨਾਂ ਲੋਕਾਂ ਕਰਕੇ ਜਿਹੜੀ ਆ ਤੁਸੀਂ ਸਰਕਾਰੀ ਜ਼ਮੀਨਾਂ, ਸੜਕਾਂ ਦੇ ਥਾਂ ਥਾਂ ਤੇ ਥੁੱਕਦੇ ਹੋ ਗੁਟਕਾ ਖਾ ਕੇ, ਇਹਨੂੰ ਅਕਲ ਨਹੀਂ ਆਈ। ਅਕਲ ਕਦੋਂ ਆਏਗੀ ਤੈਨੂੰ?
नहीं करूंगा जी अब।
ਹੈਂ?
नहीं करूंगा जी।
ਅੱਜ ਆਵਾਜ਼ ਮੇਰੀ ਉੱਚੀ ਇਸ ਕਰਕੇ ਹੋ ਰਹੀ ਹੈ, ਤੈਨੂੰ ਪਿਛਲੇ ਦੋ ਵਾਰੀ ਸਮਝਾ ਕੇ ਗਏ ਆ, ਕਿਉਂ ਨਹੀਂ ਸਮਝਿਆ ਤੂੰ? ਕਿਉਂ ਨਹੀਂ ਸਮਝਿਆ? ਬਕਾਇਦਾ ਮੈਡੀਕਲ ਅਫਸਰ ਨਾਲ ਹੈ, ਫੇਰ ਦੁਬਾਰਾ ਚੈਕਿੰਗ ਹੋ ਰਹੀ ਹੈ, ਉਹੀ ਦੁਬਾਰਾ ਚੀਜ਼ਾਂ ਰਿਪੀਟ ਹੋ ਰਹੀਆਂ। ਇਸ ਕਰਕੇ ਸਮਝਾ ਕੇ ਗਏ ਸੀਗੇ, ਚਲਾਨ ਕਰਕੇ ਗਏ ਸੀਗੇ, ਪਰ ਇਹ ਲੋਕ ਨਹੀਂ ਸੁਧਰ ਰਹੇ। ਸੋ ਕਾਰਨ ਕੀ ਹੈ? ਡਰ ਕਿੱਥੋਂ ਖਤਮ ਹੋ ਗਿਆ? ਸਰਕਾਰ ਦਾ ਡਰ ਵੀ ਇਹਨਾਂ ਨੂੰ ਖਤਮ ਹੈ ਲੋਕਾਂ ਨੂੰ।
ਜਾਂ ਤਾਂ ਅਸੀਂ ਇਹਨਾਂ ਨੂੰ ਧੱਕਾ ਕਰਦੇ, ਪਹਿਲਾਂ ਵਾਰਨਿੰਗ ਦੇ ਕੇ ਗਏ, ਸਰਕਾਰੀ ਚਲਾਨ ਕੱਟ ਕੇ ਗਏ, ਸਮਝਾ ਕੇ ਗਏ। ਹੁਣ ਇਹ ਸਾਡੇ 'ਚ ਫਰਕ ਹੈ ਜਾਂ ਇਹਨਾਂ ਦੇ ਇਹਨਾਂ ਲੋਕਾਂ 'ਚ ਸਮਝਣ 'ਚ ਫਰਕ ਹੈ? ਜੋ ਰੂਲ ਬਕਾਇਦਾ ਸਰਕਾਰ ਦੱਸ ਰਹੀ ਹੈ, ਕੋਟਪਾ ਐਕਟ ਜਿਹਦੇ ਅਧੀਨ ਜਿਹਦੇ ਆਨਾ। ਅੱਜ ਫੇਰ ਉਹੀ ਸਿਗਰਟ ਲਾਈਟਰ ਟੰਗਿਆ, ਸਿਗਰਟਾਂ ਦੇ ਡੱਬੇ ਭਰ ਕੇ ਪੂਰਾ ਆ ਕਰੇਟ ਭਰ ਗਿਆ, ਸਿਗਰਟਾਂ ਸਿਗਰਟਾਂ ਮਿਲੀਆਂ। किससे लेके आया सामान? बोल, सामान किससे लेके आया?
रवि मित्तल है जी।
क्यों लेके आया? ਕਿਉਂ ਲੈ ਕੇ ਆਇਆ? ਤੈਨੂੰ ਸਮਝਾ ਕੇ ਗਏ ਸੀ ਨਾ।
हाँ।
ਫੇਰ ਸਾਨੂੰ ਲੋਕ ਲੋਕਾਂ ਨੂੰ ਇਹ ਬੜਾ ਵੱਡਾ ਵਹਿਮ ਹੈ। ਮੇਰੇ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਕਿ ਆਪਾਂ ਸਭ ਤੋਂ ਪਹਿਲਾਂ ਆਪਣੀ ਜਿਹੜੀ ਜਿਹੜੀ ਸਾਡੀ ਵਿਚਾਰਧਾਰਾ ਉਹਨੂੰ ਬਦਲੀਏ। ਅਸੀਂ ਸਿਰਫ ਇਹਨਾਂ ਲੋਕਾਂ ਦੇ ਮਗਰ ਪਏ ਆ, ਹੋਰ ਕਿਸੇ ਦੇ ਮਗਰ ਨਹੀਂ ਪਏ। ਅਸੀਂ ਨਹੀਂ ਚਾਹ ਰਹੇ ਕਿ ਇਹਨਾਂ ਕਿਸੇ ਧੰਦਾ ਬੰਦ ਕਰੀਏ, ਪਰ ਆਹ ਚੀਜ਼ ਗਲਤ ਹੈ। ਨਸ਼ਾ ਨਸ਼ਾ ਵੇਚਣ ਤੋਂ ਸਾਨੂੰ ਸਖਤ ਨਫ਼ਰਤ ਹੈ। ਇਹ ਨਸ਼ਾ ਹੀ ਹੈ। ਜਾਂ ਕੋਈ ਬੰਦਾ ਆ ਕੇ ਇੱਥੇ ਕਹਿ ਦੇ ਕਿ ਆ ਸਿਗਰਟਾਂ ਬੀੜੀਆਂ ਪੀ ਕੇ ਜਾਂ ਚੈਣੀ ਖੈਣੀ ਖਾ ਕੇ ਜਾਂ ਕੂਲਿਪਸ ਖਾ ਕੇ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਆ ਰਹੀ ਹੈ ਜਾਂ ਸਾਨੂੰ ਬਹੁਤ ਵਧੀਆ ਪ੍ਰੋਟੀਨ ਮਿਲ ਰਿਹਾ ਕੁਝ, ਯਾਰ ਕੋਈ ਹੋਰ ਕੰਮ ਕਰੋ। ਛੱਤੀ ਸੌ ਵਾਰੀ ਨੂੰ ਸਮਝਾ ਗਏ ਇਸ ਇਹਨੂੰ ਪਟੇਲ ਨੂੰ, ਪਰ ਇਹ ਸਮਝਣਾ ਚਾਹੁੰਦਾ ਹੀ ਨਹੀਂ। ਜਦੋਂ ਸਿਰੋਂ ਪਾਣੀ ਲੰਘ ਜਾਂਦਾ, ਫਿਰ ਸਾਨੂੰ ਕੁਛ ਨਾ ਕੁਛ ਕਰਨਾ। ਸੋ ਇਸ ਕਰਕੇ ਇਹ ਆਖਰੀ ਕਾਰਵਾਈ, ਆਖਰੀ ਵਾਰਨਿੰਗ ਦੇ ਕੇ ਜਾ ਰਹੇ ਹਾਂ। ਚਲਾਨ ਨੂੰ ਤੈਨੂੰ ਕੋਈ ਫਰਕ ਨਹੀਂ ਪੈ ਰਿਹਾ, ਚਲਾਨ ਵੀ ਕਰਕੇ ਤੈਨੂੰ ਨਹੀਂ ਸਮਝ ਆਈ। ਗਾਂਵ ਚ ਗਾਂਵ ਚਲਾ ਕੇ ਵਾਪਸ ਸਮਾਨ ਕਿਉਂ ਆ ਗਿਆ ਫਿਰ? ਇਹ ਕਦ ਨਹੀਂ ਆਇਆ ਸਮਾਨ ਇਹ? ਤੂੰ ਪਿਓ ਦਾ ਰਾਜ ਸਮਝਿਆ? ਇੱਥੇ ਅਸੀਂ ਰਹਿੰਦੇ, ਅਸੀਂ ਇੱਥੇ ਜੰਮ ਪੜ ਸੀ, ਅਸੀਂ ਗੰਦ ਨਹੀਂ ਖਾਣਾ ਤੇਰਾ। ਜੀਐਸਟੀ ਅਫਸਰ ਵੀ ਹੈਗੇ, ਮੈਂ ਗੱਲ ਕਰਾਂਗਾ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜੋ ਇਹ ਪਿਛਲੀ ਵਾਰੀ ਅਸੀਂ ਕਾਰਵਾਈ ਕੀਤੀ, ਮੈਡੀਕਲ ਅਫਸਰ ਨਾਲ ਹੁੰਦੇ ਬਕਾਇਦਾ, ਇਹਨਾਂ ਕੋਲ ਬਿੱਲ ਬੁੱਲ ਮਿਲਦੇ ਨਹੀਂ ਕਦੇ ਸਮਾਨ ਦੇ?
ਹਾਂਜੀ। ਨਹੀਂ, ਇਹ ਇਹਦੇ भैया, जीएसटी नंबर है तुम्हारे पास? ਨਹੀਂ ਹੈ।
ਸੋ ਇਹਦੇ ਕੀ ਬਣਦੀ ਕਾਰਵਾਈ, ਕੀ ਬਣਦੀ ਹੈ ਜੀ?
ਬਣਦੀ ਕਾਰਵਾਈ ਇਹ ਹੈ, ਇਹਨੇ ਜਿੱਥੋਂ ਪਰਚੇਸ ਕੀਤੇ ਦੇਖਾਂਗੇ ਉਹਨੇ ਬਿੱਲ ਕੱਟਿਆ ਹੈ ਕਿ ਨਹੀਂ ਕੱਟਿਆ, ਤੇ ਬਣਦੀ ਕਾਰਵਾਈ ਉਹਨਾਂ ਤੇ ਹੋਊਗੀ ਫਿਰ।
ਸੋ ਇਹ ਸਾਡੇ ਬਹੁਤ ਸਤਿਕਾਰਯੋਗ ਜੀਐਸਟੀ ਅਫਸਰ ਜਿਹੜੇ ਸਾਡੇ ਹਮੇਸ਼ਾ ਰਹਿੰਦੇ ਆ। ਸੋ ਪਿਛਲੀ ਵਾਰ ਵੀ ਸਾਡੇ ਨਾਲ ਰਹੇ, ਬਹੁਤ ਅੱਛੀ ਕਾਰਵਾਈ ਇਹਨਾਂ ਨੇ ਕੀਤੀ ਆ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਇਹੋ ਜਿਹੇ ਅਫਸਰ ਸਾਡੇ ਅ, ਮਹਿਕਮੇ ਦੇ ਵਿੱਚ ਹੋਣੇ ਚਾਹੀਦੇ। ਮੈਡੀਕਲ ਅਫਸਰ ਬਕਾਇਦਾ ਹਰਵਿੰਦਰ ਸਰ, ਇਹ ਤਾਂ ਕਾਫੀ ਸਾਲਾਂ ਤੋਂ ਸਾਡੇ ਨਾਲ ਹੈ, ਇਹਨਾਂ ਦਾ ਦੇਣਾ ਅਸੀਂ ਦੇ ਨਹੀਂ ਸਕਦੇ। ਤਾਂ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਮੁਲਾਜ਼ਮਾਂ ਦਾ ਕਿ ਜਿਹੜੇ ਬਕਾਇਦਾ ਸਮਾਜ ਨੂੰ ਵਧੀਆ ਸਿਰਜਣ ਦੇ ਵਿੱਚ ਸਾਡੀ ਸਾਡਾ ਪੂਰਾ ਸਹਿਯੋਗ ਕਰ ਰਹੇ ਆ। ਪਰ ਇਹ ਲੋਕ ਹੈ, ਇਹ ਸ਼ਕਲ ਪਛਾਣੋ ਤੁਸੀਂ ਇਹਦੀ ਇਹਦੀ ਸ਼ਕਲ ਪਛਾਣੋ। ਇਹ ਲੋਕ ਹੈ ਜਿਹੜੇ ਢੀਠ ਹੈ, ਜਿਹੜੇ ਸਮਝਦੇ ਨਹੀਂ। ਦਿਮਾਗ 'ਚ ਫਰਕ ਹੈ ਤੇਰੇ ਕੋਈ? ਪੰਜਾਬੀ ਸਮਝ ਆ ਰਹੀ ਆ? ਅੱਗੇ ਕੀ ਕਰਨਾ ਹੁਣ? ਕੀ ਕਰਨਾ ਅੱਗੇ ਹੁਣ? ਇਹ ਆਖਰੀ ਵਾਰ ਸਮਝਾ ਕੇ ਜਾ ਰਿਹਾ ਮੈਂ, ਆਖਰੀ ਵਾਰ। ਹੁਣ ਸ਼ਬਦਾਂ ਨਾਲ ਸਮਝਾ ਰਿਹਾ ਆਖਰੀ ਵਾਰ।
ਸੋ ਗੱਲ ਇਹ ਹੈ ਕਿ ਆਪਾਂ ਆਪ ਦਾ ਫਿਊਚਰ ਵੀ ਸਵਾਰਨਾ, ਆਪਣਾ ਭਵਿੱਖ ਵੀ ਸਵਾਰਨਾ, ਆਪਣੇ ਬੱਚਿਆਂ ਦਾ ਵੀ ਦੇਖਣਾ ਫਿਊਚਰ। ਜਿਸ ਸ਼ਹਿਰ, ਗਲੀ, ਮਹੱਲੇ, ਸਟੇਟ 'ਚ ਅਸੀਂ ਰਹਿ ਰਹੇ ਹਾਂ, ਸਾਡਾ ਇਹ ਸਾਡਾ ਖਿੱਤਾ ਨਹੀਂ ਹੈਗਾ, ਸਾਡਾ ਇਸ ਖਿੱਤੇ ਦੇ ਵਿੱਚ ਸਾਡਾ ਵਿਰਸਾ ਨਹੀਂ ਆ, ਸਾਡਾ ਕਲਚਰ ਖਰਾਬ ਹੋ ਰਿਹਾ। ਸੋ ਅਸੀਂ ਜੇ ਆਪਣੇ ਕਲਚਰ ਨੂੰ ਸੰਭਾਲਣਾ ਚਾਹੁੰਦੇ ਹਾਂ ਕਿ ਸਾਡਾ ਕਲਚਰ ਵਧੀਆ ਬਣਿਆ ਰਹੇ, ਗੁਰੂਆਂ ਪੀਰਾਂ ਦੀ ਧਰਤੀ ਆ, ਅਸੀਂ ਅਸੀਂ ਨਸ਼ੇੜੀਆਂ ਦੇ ਨਾਲ ਨਹੀਂ ਰਹਿਣਾ, ਇਹ ਗੰਦ ਪਾਇਆ ਇਹਨਾਂ ਲੋਕਾਂ ਨੇ। ਉਮੀਦ ਕਰਦਾ ਕਿ ਤੁਸੀਂ ਇਹ ਵੱਧ ਤੋਂ ਵੱਧ ਆ, ਮੇਰੇ ਨਾਲ ਕਾਫੀ ਬੰਦੇ ਬੈਠੇ ਆ, ਗੱਲ ਕਰਦੇ ਆ। ਹਾਂਜੀ ਭਾਈ, ਦੱਸੋ ਕੀ ਇਹ ਮੈਂ ਗਲਤ ਕਹਿ ਰਿਹਾ?
राइट है।
ਰਾਈਟ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਨਸ਼ਾ ਪ੍ਰਮੋਟ ਹੋਏ?
ना, होना ही नहीं चाहिए सर।
ਥਾਂ ਥਾਂ ਤੇ ਥੁੱਕਾਂ ਸੁੱਟੀਆਂ ਹੁੰਦੀਆਂ, ਚਿੱਟਾ ਬੀੜੀਆਂ ਫੂਕ ਲਾਲ ਕੀਤੀਆਂ ਤੁਸੀਂ, ਇਹ ਫਰਸ਼ ਲਾਲ ਕੀਤਾ ਲੋਕਾਂ ਨੇ। ਕੌਣ ਗਲਤ ਆ ਯਾਰ, ਦੱਸੋ?
नहीं, गलत है सर।
ਮੈਂ ਕਿਤੇ ਗਲਤ ਹਾਂ?
नहीं, ये गलत है। ना, राइट।
ਤਾਂ ਸਾਡਾ ਇਹੀ ਕਹਿਣਾ ਹੈ ਕਿ ਭਾਈ ਆਹ ਚੀਜ਼ਾਂ ਬੰਦ ਕਰੋ, ਹੋਰ ਜੋ ਮਰਜ਼ੀ ਕੰਮ ਕਰੋ, ਮਿਹਨਤ ਕਰੋ, ਕੋਈ ਦਿੱਕਤ ਨਹੀਂ ਹੈ ਸਾਨੂੰ, ਪਰ ਆਹ ਨਸ਼ੇ ਤੋਂ ਸਾਨੂੰ ਸਖਤ ਨਫ਼ਰਤ ਹੈ। ਆਹ ਸਿਗਰਟਾਂ, ਆਹ ਬੀੜੀਆਂ ਆਹ ਫੂਕਦੇ ਆ ਥਾਂ ਥਾਂ ਤੇ, ਸਾਡੀ ਨਾਸਾਂ ਜਾਂਦਾ, ਫਿਰ ਚਟਾਕੇ ਵੀ ਖਾਂਦੇ ਆ ਕੰਨ ਤੇ, ਫਿਰ ਚਟਾਕੇ ਵੀ ਪੈਂਦੇ ਆ, ਕਿਉਂਕਿ ਇਹ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਵੀ ਬਣਦੀ ਆ, ਸਰਕਾਰ ਦੀ ਵੀ ਬਣਦੀ ਆ ਕਿ ਇਹਨੂੰ ਆਪਾਂ ਜੜੋਂ ਖਤਮ ਕਿਉਂ ਨਹੀਂ ਕਰਦੇ। ਫਿਰ ਸਾਨੂੰ ਕਮੈਂਟਾਂ 'ਚ ਲੋਕ ਲਿਖਦੇ ਆ ਕਿ ਤੁਸੀਂ ਠੇਕੇ ਬੰਦ ਕਰਾਓ, ਤੁਸੀਂ ਫੈਕਟਰੀਆਂ ਬੰਦ ਕਰਾਓ। ਉਹ ਭਾਈ, ਜਦੋਂ ਇਹ ਬੰਦ ਕਰਨਗੇ, ਫੈਕਟਰੀਆਂ ਆਟੋਮੈਟਿਕ ਬੰਦ ਹੋਣੀ, ਤਾਂ ਬੰਦੇ ਨਹੀਂ ਲੱਭਣਗੇ ਇਹਨਾਂ ਨੂੰ ਵੇਚਣ ਲਈ। ਇਹ ਸਾਡਾ ਮਹਾਰਾਜ ਦੀ ਕਿਰਪਾ ਸਦਕਾ ਪਿਛਲੇ ਤਕਰੀਬਨ ਅੱਠ ਨੌਂ ਸਾਲਾਂ ਦੇ ਵਿੱਚ ਅੱਸੀ ਨੱਬੇ ਖੋਖੇ ਚੁਕਾ ਚੁੱਕਾ। ਇਹ ਮਹਾਰਾਜ ਕਰਾ ਰਹੇ ਆ ਔਰ ਅੱਜ ਉਹ ਅੱਸੀ ਨੱਬੇ ਖੋਖੇ ਤੇ ਤਾਂ ਹੀ ਉੱਠਾਂਗੇ ਅਸੀਂ, ਤਾਂ ਹੀ ਇਹਦਾ ਜਿਹੜਾ ਸਫਾਇਆ ਹੋਊਗਾ। ਇਹਦੇ ਪਿੱਛੇ ਕਿਸੇ ਪਾਰਟੀ ਦਾ ਕੋਈ ਹੱਥ ਨਹੀਂ ਹੈ। ਕਿਸੇ ਕਿਸੇ ਸੋਚੋ, ਕਿਸੇ ਭੁਲੇਖੇ 'ਚ ਰਹੋ, ਕੋਈ ਪਾਰਟੀ ਦਾ ਬੰਦਾ। ਮੈਂ ਨਾ, ਮੈਂ ਆਪਣੇ ਆਪ ਆਪ ਕਰ ਰਿਹਾ, ਇਹ ਮਹਾਰਾਜ ਕਰਾ ਰਹੇ ਆ, ਆਪ ਉੱਠਿਆ, ਕਿਉਂਕਿ ਜਦੋਂ ਸਿਰੋਂ ਪਾਣੀ ਲੰਘਦਾ ਫਿਰ ਸਾਨੂੰ ਉੱਠਣਾ ਪੈਂਦਾ। ਪਰ ਇਹ ਲੋਕਾਂ ਦੀ ਜਿਹੜੀ ਬਦਮਾਸ਼ੀ ਆ, ਇਹ ਬੰਦ ਕਰਨੀ ਆਪਾਂ। ਤਾਂ ਬਹੁਤ ਬਹੁਤ ਧੰਨਵਾਦ। ਕਿਰਪਾ ਕਰਕੇ ਵੀਡੀਓ ਬੇਨਤੀ ਬੇਨਤੀ ਹੈ ਕਿ ਇਹਨੂੰ ਸ਼ੇਅਰ ਕਰਿਓ ਔਰ ਆਪਣੇ ਆਪਣੇ ਇਲਾਕਿਆਂ 'ਚ, ਆਪਣੇ ਖਿੱਤਿਆਂ 'ਚ, ਆਪਣੇ ਸ਼ਹਿਰਾਂ 'ਚ ਉੱਠੋ, ਆਪਣੀ ਨੀਂਦ ਤੋਂ ਉੱਠੋ ਤੇ ਇਹ ਕਾਰਵਾਈ, ਇਹ ਮੁਹਿੰਮ ਦੇ ਵਿੱਚ ਸਾਥ ਦਿਓ। ਧੰਨਵਾਦ ਜੀ।